ਬਹੁਤ ਹੀ ਸਤਿਕਾਰਯੋਗ ਸਰੋਤਿਓ ਅਤੇ ਦਰਸ਼ਕੋ, ਮੈਂ ਤੁਹਾਡਾ ਆਪਣਾ Jagtar Singh Sidhu, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਿਹਤ ਵਿਭਾਗ ਦੇ ਰੈਗੂਲਰ ਅਤੇ ਕੰਟਰੈਕਟ ਬੇਸ 'ਤੇ ਕੰਮ ਕਰਦੇ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਜੋ ਗੱਲ ਹੈ, ਉਹ ਅਗਲੀ ਵੀਡੀਓ 'ਚ ਕਰਾਂਗੇ। ਅਤੇ ਅੱਜ ਮੈਂ ਸਿਰਫ 5-7 ਮਿੰਟ ਵਾਸਤੇ ਗੱਲ ਕਰਨੀ ਹੈ CHO ਕਮਿਊਨਿਟੀ ਹੈਲਥ ਅਫਸਰਾਂ ਦੀਆਂ ਲਟਕਦੀਆਂ ਮੰਗਾਂ ਬਾਰੇ। ਕਮਿਊਨਿਟੀ ਹੈਲਥ ਅਫਸਰ ਜੋ ਕਿ ਹੈਲਥ ਵੈਲਨੈਸ ਸੈਂਟਰਾਂ ਵਿੱਚ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਵਿੱਚ ਕੰਮ ਕਰਦੇ ਨੇ, ਇਹਨਾਂ ਦੀ ਗਿਣਤੀ ਸਿਰਫ 2500 ਹੈ ਪੰਜਾਬ ਪੱਧਰ ਦੀ, ਜੋ ਨੈਸ਼ਨਲ ਹੈਲਥ ਮਿਸ਼ਨ ਅਧੀਨ ਕੰਮ ਕਰਦੇ ਨੇ, ਜਿਹੜਾ ਕਿ ਆਪਾਂ ਨੂੰ ਪਤਾ ਵੀ ਭਾਰਤ ਸਰਕਾਰ ਦਾ ਮਿਸ਼ਨ ਹੈ ਇੱਕ। ਇਹਨਾਂ ਦੀਆਂ ਮੰਗਾਂ ਜੋ ਰੈਗੂਲਰ ਹੋਣ ਦੀਆਂ, ਪੱਕੇ ਹੋਣ ਦੀ ਮੰਗ ਤਾਂ ਹੈ ਹੀ ਹੈ ਉਹ ਤਾਂ, ਅਤੇ ਖਾਸ ਤੌਰ 'ਤੇ ਇਹਨਾਂ ਦੀ ਕੈਟਾਗਰੀ ਨਾਲ ਜੋ ਹੈ ਨਾ, ਉਹ ਇੱਕ ਵਖਰੇਵਾਂ ਕਹਿ ਲਓ, ਫਰਕ, ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। 6 ਜੁਲਾਈ ਨੂੰ ਇਹਨਾਂ ਨੇ ਉਲੀਕਿਆ ਸੀ ਧਰਨਾ ਜਲੰਧਰ ਜਿਮਨੀ ਦੀ, ਜੋ ਵੈਸਟ ਜਿਮਨੀ ਦੀ ਚੋਣ ਹੋਈ ਹੈ, ਜਲੰਧਰ ਜਿਮਨੀ ਚੋਣ। ਅਤੇ ਇਹਨਾਂ ਦੀ ਗੱਲ ਮੈਂ ਤਾਂ ਕਰਦਾ ਕਿ ਕੱਲ੍ਹ ਇਹਨਾਂ ਨੂੰ ਅਚਾਨਕ ਪੱਤਰ ਆ ਗਿਆ ਸਰਕਾਰ ਵੱਲੋਂ। ਉਸ 6 ਜੁਲਾਈ ਦੇ ਧਰਨੇ ਨੂੰ ਅੱਗੇ ਟਾਲਣ ਵਾਸਤੇ ਸਰਕਾਰ ਨੇ 16 ਜੁਲਾਈ ਦੀ ਮੀਟਿੰਗ ਦੇ ਦਿੱਤੀ ਸੀਗੀ ਇਹਨਾਂ ਨੂੰ ਲਿਖਤੀ ਤੌਰ 'ਤੇ, ਕਮਿਊਨਿਟੀ ਹੈਲਥ ਅਫਸਰਾਂ ਦੀ ਜਥੇਬੰਦੀ ਨੂੰ। ਅਤੇ ਕੱਲ੍ਹ ਉਹ ਕਹਿੰਦੇ ਵੀ ਉਹ ਸਰਕਾਰ ਵੱਲੋਂ ਮੀਟਿੰਗ ਪੋਸਟਪੋਨ ਕਰਤੀ, ਅਜੇ ਅਗਲੀ ਕੋਈ ਮੀਟਿੰਗ ਦਾ ਐਲਾਨ ਨਹੀਂ ਹੋਇਆ, ਡੇਟ ਫਿਕਸ ਨਹੀਂ ਹੋਈ ਅਤੇ ਨਿਰਾਸ਼ਾ ਪਾਈ ਜਾ ਰਹੀ ਸੀ। ਇਸ ਕਰਕੇ ਇਹਨਾਂ ਦੇ ਹੱਕ ਵਿੱਚ ਮੈਂ 5-7 ਮਿੰਟ ਵਾਸਤੇ ਗੱਲ ਇਹੀ ਆ ਵੀ ਇਹਨਾਂ ਦਾ ਪਹਿਲੀ ਗੱਲ ਤਾਂ ਜੋ ਭਾਰਤ ਸਰਕਾਰ ਦਾ ਇਸ ਕੈਟਾਗਰੀ ਨੂੰ ਜੋ ਮੁੱਢਲਾ ਤਨਖਾਹ ਸਕੇਲ ਹੈ, ਮੁੱਢਲੀ ਬੇਸਿਕ ਪੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹ 25,000 ਹੈ ਭਾਰਤ ਸਰਕਾਰ ਵੱਲੋਂ ਵੱਖ-ਵੱਖ ਸੂਬਿਆਂ ਵਿੱਚ, ਪਰ ਪੰਜਾਬ ਵੱਲੋਂ ਇਹ 20,000 ਹੈ, 20,000 ਹੈ, 5,000 ਦਾ ਸਿੱਧਾ ਹੀ ਘਾਟਾ ਪਰ ਮੰਥ, ਇੱਕ ਮਹੀਨੇ ਦਾ।
ਅਤੇ ਅਗਲੀ ਗੱਲ, ਜੂਨ 'ਚ ਇੱਕ ਲੈਟਰ ਆ ਗਿਆ ਇਹਨਾਂ ਨੂੰ, ਦੋ ਦੋ ਟਾਰਗੇਟ ਦਾ ਇੱਕ ਟਾਰਗੇਟ ਬਣਾ ਕੇ ਵੀ ਉਹ ਜੋ ਇਹਨਾਂ ਦੇ ਟੀਚੇ ਹੁੰਦੇ ਹਨ ਕੰਮ ਕਰਨ ਦੇ, ਕਿਉਂਕਿ 20,000 ਤੋਂ ਬਾਅਦ ਜੋ ਕਮਿਸ਼ਨ ਹੈ ਅੱਗੇ ਉਹ ਮਿਲਣਾ ਹੈ ਕੰਮ ਦੇ ਹਿਸਾਬ ਨਾਲ। ਕੈਂਪ ਲਾਉਣੇ ਮਾਵਾਂ ਦੀ ਸੁਰੱਖਿਆ ਲਈ, ਬੱਚਿਆਂ ਦੀ ਸੁਰੱਖਿਆ ਲਈ, ਜੋ ਵੀ NCD camp ਵਗੈਰਾ ਹੁੰਦੇ ਨੇ, ਟੈਸਟ ਵਗੈਰਾ ਸਾਰੇ ਕੁਛ ਹੁੰਦਾ ਇਹਨਾਂ ਦਾ, ਕਾਫੀ ਕੰਮ ਹੁੰਦਾ ਹੈ ਪਿੰਡ ਪੱਧਰ 'ਤੇ। ਅਤੇ ਉਹ ਹੈ ਕੰਮ ਕਮਿਸ਼ਨ ਦੇ ਆਧਾਰ 'ਤੇ। ਮੰਨ ਲਓ 15 ਕੰਮ ਹੋ ਗਏ ਮਹੀਨੇ ਦੇ ਅਤੇ 15,000 ਰੁਪਈਆ ਕਮਿਸ਼ਨ ਬੇਸਡ ਇਹਨਾਂ ਨੂੰ ਜੋ ਸੈਲਰੀ ਹੈ, ਤਨਖਾਹ ਹੈ, ਮਾਣ ਭੱਤਾ ਕਹਿਣਾ ਆਪਾਂ ਉਹਨੂੰ, ਮਿਹਨਤਾਨਾ ਮਾਣ ਭੱਤਾ ਮਿਲਣਾ ਹੈ। ਉਹ ਵੀ ਪੂਰਾ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਜੋ ਦਵਾਈਆਂ ਦੀ ਸਪਲਾਈ ਆ, ਕਦੇ ਨਾ ਕਦੇ ਉਹਦੀ ਘਾਟ ਮਹਿਸੂਸ ਹੁੰਦੀ ਹੈ ਸਪਲਾਈ ਦੀ। ਜਿੱਦਾਂ ਸ਼ੂਗਰ ਚੈੱਕ ਕਰਨ ਵਾਲੀਆਂ ਸਟਿੱਕਾਂ ਹੁੰਦੀਆਂ ਨੇਗੀਆਂ, ਉਹ ਇਹ ਆਪਣੇ ਵੱਲੋਂ ਖਰੀਦਦੇ ਨੇ, ਜਦੋਂ ਸਪਲਾਈ ਨਹੀਂ ਮਿਲਦੀ ਉਹ ਇਹਨਾਂ ਪੱਲਿਓਂ ਖਰਚਾ ਹੋ ਗਿਆ, ਜਾਂ ਕੋਈ ਹੋਰ ਟੈਸਟ ਵਗੈਰਾ, ਕਿਉਂਕਿ ਇਹਨਾਂ ਨੇ ਕਿਵੇਂ ਨਾ ਕਿਵੇਂ ਉਹ ਟੀਚਾ ਪੂਰਾ ਕਰਨਾ ਹੁੰਦਾ ਤਾਂ ਕਿ ਇਹਨਾਂ ਨੂੰ ਜੋ ਹੈ ਮਿਹਨਤਾਨਾ ਹੈ, ਸੇਵਾ ਫਲ ਹੈ, ਉਹ ਬਣਦਾ 20,000 ਤੋਂ ਇਲਾਵਾ ਉਹ ਮਿਲ ਜਾਵੇ। ਕਈ ਵਾਰੀ ਉਹ ਟੀਚੇ ਪੂਰੇ ਨਹੀਂ ਹੁੰਦੇ ਅਤੇ ਉੱਧਰੋਂ ਉਨੇ ਪੈਸੇ ਘੱਟ ਮਿਲਦੇ ਨੇ, ਇਹ ਸਮੱਸਿਆ ਹੈ। ਅਤੇ ਅਗਲੀ ਗੱਲ ਲੋਇਲਟੀ ਬੋਨਸ ਦੀ ਗੱਲ ਹੈ ਵੀ ਇਹਨਾਂ ਨੂੰ ਪਹਿਲਾਂ 3% 3 ਸਾਲ ਦੀ ਸੇਵਾ ਤੋਂ ਬਾਅਦ 10% ਜੋ ਲੋਇਲਟੀ ਬੋਨਸ ਹੈ ਮਿਲਦਾ ਸੀ ਅਤੇ 5 ਸਾਲ ਤੋਂ ਬਾਅਦ ਉਹ 5% ਮਿਲਦਾ ਸੀਗਾ, ਜੋ ਕਿ 2018 ਤੋਂ ਉਹ ਬੰਦ ਹੀ ਕਰ ਦਿੱਤਾ ਗਿਆ ਸਰਕਾਰ ਵੱਲੋਂ। ਉਹਨੂੰ ਵਧਾਉਣਾ ਤਾਂ ਕੀ ਸੀ, ਉਹਨੂੰ ਬਿਲਕੁਲ ਹੀ ਬੰਦ ਕੀਤਾ ਗਿਆ ਹੈ। ਅਗਲੀ ਵੱਡੀ ਗੱਲ, ਕਿਉਂਕਿ ਜੋ ਸਿਹਤ ਵਿਭਾਗ ਹੈ ਇਹਦੇ ਵਿੱਚ ਬੜਾ ਕੰਮ ਕਰਦੇ ਆ, ਰਿਸਕ ਬੜਾ ਹੁੰਦਾ। ਆਮ ਤੌਰ 'ਤੇ ਹੀ ਜੋ ਮੈਡੀਕਲੀ ਅਮਲਾ ਹੁੰਦਾ, ਮੈਡੀਕਲ ਅਮਲਾ ਕੰਮ ਕਰਨ ਵਾਲੇ ਡਾਕਟਰ ਸਾਹਿਬਾਨ ਜਾਂ ਕੋਈ ਵੀ ਸਿਹਤ ਵਿਭਾਗ 'ਚ ਕੰਮ ਕਰਦਾ, ਉਹ ਦੇਖਿਆ ਵੀ ਆਮ ਤੌਰ 'ਤੇ ਮਰੀਜ਼ਾਂ ਤੋਂ ਬਚਾਅ ਰੱਖਣ ਦੇ ਬਾਵਜੂਦ ਵੀ ਉਹ ਕਦੇ ਨਾ ਕਦੇ ਕਿਤੇ ਨਾ ਕਿਸੇ ਰੂਪ ਵਿੱਚ ਉਹ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਪਰ ਇਹਨਾਂ ਕਮਿਊਨਿਟੀ ਹੈਲਥ ਅਫਸਰਾਂ ਨੂੰ ਜੋ ਸਿਹਤ ਬੀਮਾ ਯੋਜਨਾ ਹੈ, ਇਹਨਾਂ ਨੂੰ ਕੁਝ ਨਹੀਂ ਲਾਗੂ ਹੈ, ਕੁਝ ਨਹੀਂ ਮਿਲਦਾ। ਅਗਰ ਬਿਮਾਰ ਹੋ ਜਾਂਦੇ ਹਨ ਜਾਂ ਇਹਨਾਂ ਪਰਿਵਾਰ ਦਾ ਮੈਂਬਰ ਬਿਮਾਰ ਹੋ ਜਾਂਦਾ, ਤਾਂ NHM ਅਧੀਨ ਕੰਮ ਕਰਨ ਵਾਲੇ ਇਹਨਾਂ ਕਮਿਊਨਿਟੀ ਹੈਲਥ ਅਫਸਰਾਂ ਨੂੰ ਕੋਈ ਵੀ ਸਿਹਤ ਬੀਮਾ ਯੋਜਨਾ ਨਹੀਂ ਮਿਲਦੀ, ਸਾਰਾ ਪੱਲਿਓਂ ਹੀ ਖਰਚ ਕਰਨਾ ਪੈਂਦਾ ਹੈ। ਇਹ ਇਹਨਾਂ ਦੀਆਂ ਚਾਰ ਕੁ ਮੰਗਾਂ ਮੋਟੇ ਤੌਰ 'ਤੇ ਆਪਾਂ ਕਹਿ ਸਕਦੇ ਹਾਂ।
ਅਤੇ ਸਰਕਾਰ ਕੋਲੇ ਬੜੇ ਵਧੀਆ ਹੁੰਦੇ ਨੇ ਤਰੀਕੇ ਧਰਨੇ ਮੁਜ਼ਾਹਰਿਆਂ ਨੂੰ ਟਾਲਣ ਵਾਸਤੇ ਵੀ। ਉਹ ਤਰੀਕ ਦੇ ਦਿੰਦੇ ਨੇ ਮੀਟਿੰਗ, ਉਸ ਤੋਂ ਬਾਅਦ ਮੀਟਿੰਗ ਪੋਸਟਪੋਨ ਹੋ ਜਾਂਦੀ ਹੈ, ਜਾਂ ਮੀਟਿੰਗ ਕਰ ਵੀ ਲੈਂਦੇ ਨੇ, ਉਹਦੇ ਵਿੱਚ ਉਹ ਮੁੱਖ ਮੰਤਰੀ ਹੁੰਦਾ ਹੈ ਜਾਂ ਵਿਭਾਗ ਦਾ ਜ਼ਿੰਮੇਵਾਰ ਮੰਤਰੀ ਹੁੰਦਾ ਹੈ, ਉਹ ਸ਼ਾਮਲ ਨਹੀਂ ਹੁੰਦਾ। ਉਹ ਆਪਣੇ ਸੈਕਟਰੀ ਨੂੰ ਭੇਜ ਦਿੰਦਾ ਜਾਂ ਆਪਣੇ ਹੋਰ ਸਟੂਡੈਂਟਾਂ ਨੂੰ ਭੇਜ ਦਿੰਦਾ। ਸੋ ਮੇਰੀ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਹੈ ਕਿ ਇਹਨਾਂ ਕਮਿਊਨਿਟੀ ਹੈਲਥ ਅਫਸਰਾਂ ਨੂੰ ਇਹਨਾਂ ਦੀਆਂ ਮੰਗਾਂ ਦਾ ਸਮਾਧਾਨ ਕਰਨ ਮਾਨ ਸਾਹਿਬ। ਸਾਨੂੰ ਮਾਨ ਸਾਹਿਬ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਉਹਨਾਂ 'ਤੇ ਕੋਈ ਸ਼ੰਕਾ ਨਹੀਂ ਹੈ। ਉਹ ਕਹਿੰਦੇ ਹੁੰਦੇ ਨੇ ਕਿ ਮੈਂ ਜੇਕਰ ਕੋਈ ਸਰਕਾਰੀ ਪੈਸਾ ਖਾਵਾਂ ਤਾਂ ਸਲਫਾਸ ਖਾਣ ਦੇ ਬਰਾਬਰ। ਵਧੀਆ ਹੀ ਕਰ ਰਹੇ ਹਨ, ਪਰ ਜਦੋਂ ਇੱਕੋ ਹੀ ਯੋਗਤਾ ਵਾਲੇ ਇੱਕੋ ਹੀ ਪਦਵੀ 'ਤੇ ਰਹਿ ਕੇ ਬਹਿ ਕੇ ਇੱਕ ਪਾਸੇ ਤਨਖਾਹਾਂ ਤਿੱਗਣੀਆਂ ਹੁੰਦੀਆਂ ਹਨ ਅਤੇ ਦੂਜੇ ਪਾਸੇ ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰਦੇ ਹਨ, ਕਿਉਂਕਿ ਕੰਟਰੈਕਟ ਬੇਸ 'ਤੇ ਜੋ ਮੁਲਾਜ਼ਮ ਨੇ ਉਹ ਉਹਨਾਂ ਦਾ ਸ਼ੋਸ਼ਣ ਹੁੰਦਾ ਹੀ ਆ ਰਿਹਾ ਹੈ। ਅਤੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅੱਗੇ ਵੀ ਚਾਰ ਜਿਮਨੀ ਚੋਣਾਂ ਆ ਰਹੀਆਂ ਨੇਗੀਆਂ, ਸੋ ਘੱਟੋ ਘੱਟ ਮੁਲਾਜ਼ਮਾਂ ਦੇ, ਚਾਹੇ ਉਹ ਰੈਗੂਲਰ ਨੇ ਚਾਹੇ ਉਹ ਕੰਟਰੈਕਚੁਅਲ ਨੇ, ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਜੋ ਉਹ ਪੂਰੀਆਂ ਕੀਤੀਆਂ ਜਾਣ, ਕਿਉਂਕਿ ਮੰਗਾਂ ਕੋਈ ਵੀ ਨਜਾਇਜ਼ ਨਹੀਂ ਕਰਦਾ ਹੁੰਦਾ, ਨਾ ਨਜਾਇਜ਼ ਮੰਗ ਪੂਰੀ ਹੋਵੇ ਅਤੇ ਮੰਗਾਂ ਜਾਇਜ਼ ਹੀ ਪੂਰੀਆਂ ਹੁੰਦੀਆਂ ਹੁੰਦੀਆਂ ਨੇ। ਇੱਕ ਪਾਸੇ ਇਹ ਡਰਦੇ ਨੇ ਮੁਲਾਜ਼ਮ ਵੀ ਸਾਤੋਂ ਜੋ ਮਿਲਦਾ ਹੈ ਉਹ ਸਾਨੂੰ ਮਿਲ ਜਾਵੇ, ਰਹਿ ਜਾਵੇ ਸਾਡੇ ਕੋਲ, ਅਤੇ ਦੂਜੇ ਪਾਸੇ ਜੋ ਕੰਟਰੈਕਟ ਵਾਲੇ ਨੇ ਉਹ ਕਹਿੰਦੇ ਸਾਨੂੰ ਘੱਟੋ ਘੱਟ ਸਾਡਾ ਜੋ ਸਾਨੂੰ ਪੱਕੇ ਕੀਤਾ ਜਾਵੇ ਤਾਂ ਕਿ ਅਸੀਂ ਆਪਣਾ ਵਧੀਆ ਪਰਿਵਾਰ ਪਾਲ ਸਕੀਏ ਅਤੇ ਲੋਕਾਂ ਦੀ ਸੇਵਾ ਕਰ ਸਕੀਏ। ਸੋ ਮੈਂ ਇੱਕ ਵਾਰ ਫਿਰ ਸਰਕਾਰ ਨੂੰ ਬੇਨਤੀ ਕਰਦਾ ਕਿ ਕਮਿਊਨਿਟੀ ਹੈਲਥ ਅਫਸਰਾਂ ਦੀਆਂ ਜੋ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਡਾਕਟਰ ਕਹਿੰਦੇ ਰੱਬ ਦਾ ਰੂਪ ਹੁੰਦੇ ਨੇ। ਇਹ ਪਿੰਡਾਂ ਵਿੱਚ ਸੇਵਾਵਾਂ ਦਿੰਦੇ ਨੇ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਵਧੀਆ ਕੰਮ ਕਰ ਰਹੇ ਨੇ ਪੰਜਾਬ ਪੱਧਰ 'ਤੇ। ਇਹਨਾਂ ਦੀ ਗਿਣਤੀ ਵੀ ਬਹੁਤੀ ਨਹੀਂ ਹੈ, ਸਿਰਫ 2500 ਦੀ ਗਿਣਤੀ ਹੈ। ਅਤੇ ਮੁੱਖ ਮੰਤਰੀ ਜੀ ਆਪ ਆਪਣੀ ਨਿੱਜੀ ਦਿਲਚਸਪੀ ਲੈ ਕੇ ਇਹਨਾਂ ਕਮਿਊਨਿਟੀ ਹੈਲਥ ਅਫਸਰਾਂ ਦੀਆਂ ਜੋ ਮੰਗਾਂ ਹਨ ਉਹਨਾਂ 'ਤੇ ਗੌਰ ਕਰਨ, ਉਹਨਾਂ ਨੂੰ ਪੂਰੀਆਂ ਕਰਨ। ਧੰਨਵਾਦ ਜੀ।